ਆਹ ਮੁੰਡੇ ਨੇ ਨਾ ਸਵਾਦ ਲਿਆਤਾ ਕੰਮ ਕਰਨ ਦਾ। ਲੇਜ਼ਰ ਸਿਸਟਮ ਜਿਹੜਾ ਕੰਪਿਊਟਰ ਕਰਾਹ ਵਾਲਾ ਹਰ ਕੰਪਨੀ ਦਾ ਇੱਥੇ ਹੀ ਕੰਮ ਸਟਾਰਟ ਕਰਤਾ। ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। ਆਜੋ ਫਿਰ ਆਪਾਂ ਇਸ ਬਾਈ ਨਾਲ ਕਰਾਉਣੇ ਆ ਗੱਲਬਾਤ। ਤੇ ਕੰਪਿਊਟਰ ਕਰਾਹ ਦਾ ਕੋਈ ਵੀ ਕੰਮ ਹੋਵੇ ਤਾਂ ਤੁਸੀਂ ਆਪਣੇ ਨੇੜੇ ਵਾਲੇ ਪਿੰਡ ਆ ਕੇ ਕੰਮ ਕਰਵਾ ਸਕਦੇ ਹੋ। ਤੇ ਪੂਰੀ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ ਕਿੱਥੇ ਸਿਸਟਮ ਲੱਗਿਆ, ਕਿਹੜਾ ਪਿੰਡ ਆ, ਕਿੰਨਾ ਟਾਈਮ ਲੱਗਦਾ, ਕੀ ਗੱਲਬਾਤ ਆ ਸਾਰੀ। ਬਾਈ ਹੋਣਗੇ ਆਪਣੇ ਨਾਲ ਤੇ ਉਹਨਾਂ ਨਾਲ ਆਪਾਂ ਗੱਲਬਾਤ ਤੇ ਬਾਕੀ ਲੈਣੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ, ਠੀਕ ਹੈ ਬਾਈ ਸੁਖਵਿੰਦਰ, ਪਿੰਡ ਆਪਣਾ?
ਭੈਣੀ ਬਾਘਾ ਵੀਰੇ।
ਭੈਣੀ ਬਾਘਾ, ਜ਼ਿਲ੍ਹਾ ਮਾਨਸਾ ਰਹਿ ਜਾਂਦਾ ਨਾ?
ਜ਼ਿਲ੍ਹਾ ਮਾਨਸਾ ਜੀ।
ਇੱਕ ਵਾਰੀ ਬਾਈ ਨੰਬਰ ਬੋਲ ਸੁਖਵਿੰਦਰ।
99159 ਜੀ, 94178 ਜੀ।
ਜੀ।
ਹਾਂਜੀ।
ਤੇ ਸੁਖਵਿੰਦਰ ਬਾਈ, ਆਪਣੇ ਕੋਲੇ ਕੀ ਇਹ ਸਿਸਟਮ ਆ ਜਿਹੜਾ ਆਪਾਂ ਮੰਨ ਲਓ ਲੇਜ਼ਰਾਂ ਦਾ ਕੰਮ ਕਰਦੇ ਹਾਂ?
ਹਾਂਜੀ, ਲੇਜ਼ਰ ਲੈਵਲਰ ਦਾ ਬਸ ਜਿਵੇਂ ਕੈਲੀਬ੍ਰੇਸ਼ਨ ਵਗੈਰਾ ਉਹ ਆਪਣੇ ਡਿਜੀਟਲ ਮਸ਼ੀਨਾਂ ਰਾਹੀਂ ਹੈ ਜੀ।
ਜੀ।
ਹਾਂਜੀ ਹਾਂ, ਉਹ ਡਿਜੀਟਲ ਮਸ਼ੀਨਾਂ ਲੱਗੀਆਂ ਨੇ ਸਪੈਸ਼ਲ, ਤੇ ਬਾਕੀ ਹੋਰ ਰਿਪੇਅਰ ਸਪੇਅਰ ਦਾ ਸਾਰਾ ਪੂਰਾ ਪ੍ਰਬੰਧ ਆ। ਬਾਕੀ ਨਵੇਂ ਸਿਸਟਮ ਆ, ਨਵੇਂ ਵੀ ਤਿਆਰ ਕਰਦੇ ਆ ਹਾਂਜੀ।
ਠੀਕ ਆ। ਇੱਕ ਜਿਹੜੇ ਬਈ ਨਵੇਂ ਆ ਗਏ ਹੁਣ, ਉਹਨਾਂ ਦਾ ਵੀ ਆਪਣੇ ਕੋਲੇ ਸਿਸਟਮ ਆ?
ਹਾਂ ਹਾਂ, ਸਾਰਾ ਦੇ ਟੋਟਲ। ਹਾਂ, ਜੋ ਵੀ ਹੈ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਇੱਥੇ?
ਆਪਾਂ ਨੂੰ ਤਾਂ ਇੱਥੇ ਤਾਂ ਨਵੀਂ ਦੁਕਾਨ ਕਿਹੜਾ 2 ਮਹੀਨੇ ਹੋਏ ਵੀਰੇ। ਪਹਿਲਾਂ ਆਪਾਂ ਜਗਤਜੀਤ 'ਚ ਕੰਮ ਕਰਦੇ ਸੀਗੇ।
ਠੀਕ, ਜਗਤੀ 'ਚ ਕੰਮ ਕਰਦਾ ਸੀ।
ਹਾਂਜੀ ਹਾਂ ਵੀਰੇ, ਉੱਥੇ ਸੀਜ਼ਨ ਲਾ ਕੇ ਆਏ ਪੂਰਾ ਪਹਿਲਾਂ ਆਪਣੇ।
ਤੇ ਕੈ ਸਾਲ ਲਾਇਆ ਬਾਈ ਇੱਥੇ ਸੀਜ਼ਨ?
ਹਾਂ,
ਲੈ ਮਿੱਤਰੋ, ਜਗਤਜੀਤ ਦਾ ਬਾਈ ਜਿਹੜਾ ਕੰਮ ਆ ਰਿਪੇਅਰ ਦਾ ਸਿੱਖ ਕੇ ਆਇਆ। ਤੇ ਜੇ ਕਿਸੇ ਭਰਾ ਨੇ ਮੰਨ ਲਓ ਕੰਪਿਊਟਰ ਦਾ ਲੇਜ਼ਰ ਜਾਂ ਸਿਸਟਮ ਸਾਰਾ ਕੋਈ ਵੀ ਠੀਕ ਕਰਵਾਉਣਾ ਹੋਵੇ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਕੋਲੇ ਚੰਗੀਆਂ ਜਿਹੜੀਆਂ ਮਸ਼ੀਨਾਂ, ਪੁਰਜੇ। ਸੁਖਵਿੰਦਰ, ਆਹ ਕੀ ਪੁਰਜਾ ਬਾਈ?
ਡਿਜੀਟਲ ਆ ਗਿਆ ਵੀਰੇ, ਡਿਜੀਟਲ ਮੀਟਰ ਆ ਗਿਆ।
ਡਿਜੀਟਲ।
ਡਿਜੀਟਲ ਮੀਟਰ ਇਹੀ ਹੈ ਤੇ ਕੈਲੀਬ੍ਰੇਸ਼ਨ ਵਗੈਰਾ ਕਰੀ ਜਾਂਦੀ ਹੈ।
ਠੀਕ ਆ। ਲੈ ਮਿੱਤਰੋ, ਡਿਜੀਟਲ ਮੀਟਰ ਆ ਜਿਹੜਾ, ਇਹ ਬਹੁਤ ਤਕੜਾ ਪੁਰਜਾ ਜਿਹੜਾ ਸਾਰਾ ਫਾਲਟ ਕੱਢ ਦਿੰਦਾ ਜਿਵੇਂ ਕਹਦੀ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂ ਹਾਂਜੀ ਹਾਂ।
ਤੇ ਆਹ ਬਾਈ ਕੀ ਚੀਜ਼ ਹੈ?
ਇਹ ਉਹਦਾ ਲੇਜ਼ਰ ਨੂੰ ਟੈਸਟਿੰਗ ਵਾਸਤੇ ਉਹਦੀ ਲਾਸਟ ਕਿਰਨ ਵਿੱਚ ਹਾਂਜੀ ਹਾਂ ਹਾਂਜੀ ਹਾਂ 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 ਹਾਂਜੀ, ਇਹਦੇ ਰਾਹੀਂ।
ਠੀਕ ਆ, ਲੈਬ ਟੈਸਟ ਕਰਦੇ ਨੇ ਆਪਾਂ ਲੇਜ਼ਰ ਨੂੰ ਟੈਸਟ ਕਰਨ ਵਾਸਤੇ ਜਿਹੜਾ ਆਹ ਪੁਰਜਾ ਮਿੱਤਰੋ ਬਣਿਆ ਹੋਇਆ।
ਹਾਂਜੀ ਹਾਂ, ਹਾਂਜੀ,
ਤੇ ਬਾਕੀ ਬਾਈ ਕੋਲੇ ਰਿਪੇਅਰ ਦਾ ਸਾਰਾ ਸਮਾਨ ਆ ਬਾਈ?
ਸਾਰਾ A to Z।
ਠੀਕ ਆ, A to Z ਸਮਾਨ ਆਪਣੇ ਕੋਲ ਹੈਗਾ।
ਹਾਂਜੀ ਹਾਂਜੀ
ਮੰਨ ਲਾ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਪੈ ਗਈ ਤਾਂ ਆਪਣੇ ਕੋਲੇ ਬੰਦਾ ਆ ਗਿਆ, ਪਰੇਸ਼ਾਨ ਨਹੀਂ ਹੁੰਦਾ।
ਹਾਂਜੀ ਹਾਂ, ਪਰੇਸ਼ਾਨ ਹੁੰਦਾ, ਓਕੇ ਕਰਕੇ
ਮੰਨ ਲਾ ਵੀ ਆਪਣੇ ਕੋਲੇ ਐ ਨਹੀਂ ਹੈਗਾ ਵੀ ਸਮਾਨ ਲੈਣਾ ਆਪਾਂ ਨੂੰ ਮਾਨਸਾ ਜਾਣਾ ਪਊ ਜਾਂ ਮੌੜ ਜਾਣਾ ਪਊ।
ਹਾਂ ਹਾਂਜੀ ਹਾਂ, ਨਹੀਂ ਨਹੀਂ, ਇੱਥੇ ਇੱਥੇ ਹੀ।
ਲੈ ਬਾਈ ਸੁਖਵਿੰਦਰ ਨਾਲ ਤੁਸੀਂ ਸੰਪਰਕ ਕਰ ਲਓ ਦੋਸਤੋ। ਤੇ ਬਾਈ ਦਾ ਜਿਹੜਾ ਕੰਮ ਬਹੁਤ ਚੰਗੇ ਪੱਧਰ ਤੇ ਹੈ। ਤੇ ਬਾਕੀ ਜਗਤਜੀਤ ਤੁਹਾਨੂੰ ਸਾਰੇ ਜਾਣਦੇ ਆਪਣਾ ਹਨਾ, ਕਿੱਡਾ ਕਾਰੋਬਾਰ ਆ, ਉੱਥੋਂ ਜਿਹੜਾ ਬਾਈ ਟ੍ਰੇਨਿੰਗ ਲੈ ਕੇ ਆਇਆ ਤੇ ਸਾਰਾ ਕੰਮ ਜਿਹੜਾ ਬਾਈ ਇੱਥੇ ਭੈਣੀ ਬਾਘਾ ਦੇ ਪਿੰਡ ਵਿੱਚ ਕਰਦਾ ਮਿੱਤਰੋ, ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਦੂਰ ਨੇੜੇ ਵਾਲੇ ਵੀਰ ਜਿਹੜੇ ਬਾਈ ਕੋਲੇ, ਸੁਖਵਿੰਦਰ ਕੋਲੇ ਕੰਮ ਕਰਾ ਸਕਦੇ ਆ। ਤੇ ਬਾਕੀ ਸਾਰਾ ਜਿਹੜਾ ਕੰਮ ਲੇਜ਼ਰ ਦੇ ਥਰੂ ਚੈੱਕ ਕਰਕੇ ਲੈਬ ਦੇ ਵਿੱਚ ਕੀਤਾ ਜਾਂਦਾ। ਤੇ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਆਉਂਦੀ, ਜਿਵੇਂ ਹੁਣ ਕੰਪਿਊਟਰ ਕਰਾਵਾਂ ਦਾ ਸੀਜ਼ਨ ਆ, ਤਾਂ ਉਹ ਬਾਈ ਕੋਲੇ ਆ ਸਕਦਾ। ਤੇ ਬਾਈ ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਤੱਕ ਰਹਿੰਦੀ ਆਪਣੀ?
ਟਾਈਮ ਤਾਂ ਬਸ ਐ ਮੰਨ ਲਓ ਜੀ ਸਵੇਰ 7 ਤੋਂ ਲੈ ਕੇ 8 ਵਜੇ ਤੱਕ ਹੈ ਜੀ।
7 ਤੋਂ 8 ਵਜੇ ਤੱਕ।
8 ਵਜੇ ਤੱਕ, ਜੇ ਕੋਈ ਵੈਸੇ ਵੀ ਆਉਂਦਾ ਤਾਂ ਕੋਈ ਚੱਕਰ ਨਹੀਂ ਹੈਗਾ ਜੀ, ਫੋਨ ਮਾਰ ਕੇ ਉਹਨਾਂ ਦਾ।
ਜੇ ਕਈ ਵਾਰ ਕਿਸੇ ਨੂੰ ਐਮਰਜੈਂਸੀ ਹੁੰਦੀ ਆ ਤਾਂ ਆਪਾਂ ਨੂੰ ਸੰਪਰਕ ਕਰ ਲਿਆ ਹਨਾ।
ਹਾਂ, ਐਮਰਜੈਂਸੀ ਕਰਕੇ ਦਿੰਦੇ ਜੀ, ਕੋਈ ਚੱਕਰ ਨਹੀਂ ਜੀ। ਹਾਂਜੀ ਹਾਂ, ਸੰਪਰਕ ਕਰ ਲਏ, ਫੋਨ ਨੰਬਰ ਤੇ ਜੀ।
ਠੀਕ ਹੈ। ਤੇ ਬਾਈ ਸੁਖਵਿੰਦਰ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਕੋਈ ਐਵੇਂ ਨਹੀਂ ਕਿਸੇ ਦਾ ਕੰਮ ਸੀਜ਼ਨ ਦਾ ਜਿਵੇਂ ਚੱਲੀ ਜਾਂਦਾ, ਰਾਤ ਬਰਾਤੇ ਜਾਂ ਕੰਮ ਖੜ ਗਿਆ ਸਵੇਰ ਨੇਰ ਸਵੇਰਾ, ਤਾਂ ਬਾਈ ਉਸੇ ਟਾਈਮ ਯਾਰ ਕੰਮ ਕਲੀਅਰ ਕਰਕੇ ਦੇਊਗਾ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ
ਹਾਂ, 99159 ਜੀ 9478 ਜੀ।
ਜੀ। ਠੀਕ ਆ, ਪਿੰਡ ਭੈਣੀ ਬਾਘਾ, ਜ਼ਿਲ੍ਹਾ ਮਾਨਸਾ ਨਾ।
ਹਾਂਜੀ, ਪਿੰਡ ਭੈਣੀ ਬਾਘਾ ਜੀ, ਜ਼ਿਲ੍ਹਾ ਮਾਨਸਾ ਜੀ।
ਤੇ ਬਾਈ ਨੂੰ ਦਿਓ ਮੌਕਾ। ਤੇ ਦੋਸਤੋ ਵਧੀਆ ਕੰਮ ਆ, ਲੇਜ਼ਰ ਦਾ ਲੈਬ ਟੈਸਟ ਤੇ ਸਾਰਾ ਰਿਪੇਅਰ ਦਾ ਜਿਹੜਾ ਕੰਮ ਕਰਦਾ। ਤੇ ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ।